ਗੱਲਬਾਤ ਇਹ ਹੋਈ ਹੈ ਕਿ ਸਾਡਾ ਪਹਿਲਾਂ ਲੜਾਈ ਦਾ ਝਗੜਾ ਚੱਲਦਾ ਪਿਆ ਸੀ। ਉਹਦੇ ਮੁਕਾਬਲੇ ਇੱਥੇ ਵਾਹਵਾ ਕੁਛ ਹੁੰਦਾ ਰਿਹਾ, ਕੋਰਟ ਕਚਹਿਰੀ ਦੇ ਕੇਸ ਚੱਲਦਾ ਪਿਆ, ਸਾਡਾ ਸਾਰਾ ਕੁਛ ਚੱਲਦਾ ਪਿਆ ਆ। ਤੀਸਰੇ ਬੰਦੇ ਆਣ ਕੇ ਕਬਜ਼ਾ ਕਰਦੇ ਪਏ ਆ। ਉਹ ਆਣ ਕੇ ਕੱਲ੍ਹ 6:15 ਵਜੇ ਆਣ ਕੇ ਸਾਡੇ ਗਾਲਾਂ ਗਲੋਚ ਕੀਤੀ, ਸਾਡੇ ਘਰ ਆਣ ਕੇ ਹੱਥੀਂ ਪਏ ਆ, ਗਾਲਾਂ ਗਲੋਚ ਕੀਤੀ ਆ। ਮੈਨੂੰ ਦੋ ਤਿੰਨ ਬੰਦਿਆਂ ਨੇ ਫੜ ਕੇ ਕੁੱਟਿਆ ਮਾਰਿਆ ਆ, ਮੇਰੇ ਸਿਰ 'ਚ ਸੱਟ ਲਗਾਈ ਆ, ਮੇਰੀ ਮਦਰ ਨੂੰ ਵੀ ਕੁੱਟਿਆ। ਸਾਡੇ ਘਰ ਕੋਈ ਵੀ ਨਹੀਂ ਹੈਗਾ ਸੀ, ਮੇਰੇ ਮੰਮਾ ਸੀ, ਮੈਂ ਸੀ, ਹੋਰ ਕੋਈ ਵੀ ਨਹੀਂ ਹੈਗਾ। ਮੇਰੇ ਬ੍ਰਦਰ ਹੁਣੀ ਕੰਮ 'ਤੇ ਗਏ ਹੋਏ ਨੇ, ਕੋਈ ਵੀ ਘਰੇ ਨਹੀਂ ਹੈਗਾ ਸੀ।
ਹੂੰ
ਵਾਹਵਾ ਗਾਲੀ ਗਲੋਚ ਕੀਤੀ ਆ, ਸਾਰਾ ਕੁਝ ਪ੍ਰੂਫ ਸਾਡੇ ਕੋਲ ਹੈਗੇ ਨੇ।
ਹੂੰ।
ਪ੍ਰੂਫ ਸਾਰੇ, ਕੈਮਰੇ ਵਗੈਰਾ ਸਾਰੇ ਸਾਡੇ ਤੋੜ ਭੰਨ ਦਿੱਤੇ ਨੇ।
ਕੀ ਹਥਿਆਰ ਸੀਗੇ ਉਹਨਾਂ ਕੋਲ ਕਿੰਨਾ ਕੁ?
ਉਹਨਾਂ ਕੋਲ ਹਥਿਆਰ ਨਹੀਂ ਸੀ, ਉਹਨਾਂ ਨੇ ਡੰਡੇ ਡੰਡੇ ਸੀ ਉਹਨਾਂ ਕੋਲ, ਡੰਡੇ ਵਗੈਰਾ ਸੀ।
ਹੂੰ
ਉਹ ਅਸ਼ੋਕ ਕੁਮਾਰ ਨੇ ਡੰਡਾ ਫੜਾਇਆ ਮੇਰੇ ਮੰਮਾ ਦੇ ਮਦਰ ਦੇ ਸਿਰ 'ਚ ਮਾਰਨ ਲਈ, ਉਹਦੇ ਸਪੋਰਟ ਮੈਂ ਅੱਗੇ ਹੋ ਗਈ। ਜਿਹੜਾ ਸੋਨੂ ਆ, ਸੋਨੂ ਨੇ ਮੇਰੇ ਬਾਲਾਂ 'ਚ ਫੜ ਕੇ ਮੈਨੂੰ ਬੜੀ ਜ਼ੋਰ ਦੀ ਕੰਧ ਨਾਲ ਮਾਰਿਆ ਆ, ਉਹਦੇ ਨਾਲ ਮੇਰਾ ਸਿਰ ਪਾਟਾ ਆ।
ਹੂੰ
ਉਹਨਾਂ ਨੇ ਮੈਨੂੰ ਚਪੇੜਾਂ ਵੀ ਮਾਰੀਆਂ, ਮੋਂਟੀ ਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਨੇ।
ਹੂੰ।
ਬਾਅਦ 'ਚੋਂ ਉਹ ਗਾਲੀ ਗਲੋਚ ਕਰਦੀ ਰਹੀ ਆ। ਮੈਂ ਆਪਣੀ ਮਦਰ ਨੂੰ ਲੈ ਕੇ ਅੰਦਰ ਹੋ ਗਈ ਹਾਂ, ਦਰਵਾਜ਼ਾ ਮਾਰ ਲਿਆ, ਦਰਵਾਜ਼ਾ ਵੀ ਭੰਨਿਆ ਉਹਨਾਂ ਨੇ ਸਾਡਾ। ਬੜੀ ਗਾਲੀ ਗਲੋਚ ਕਰਦੇ ਰਹੇ ਨੇ। ਬਾਅਦ 'ਚ ਇਹਨਾਂ ਨੇ ਸਾਡੇ ਕੈਮਰੇ ਭੰਨਤੇ ਨੇ ਸਾਰੇ, ਦੋਨੋਂ ਕੈਮਰੇ ਭੰਨਤੇ ਨੇ, ਗਾੜੀ ਤੇ ਅਗਲੇ ਤੇ ਪਿਛਲੇ।
ਤੁਹਾਡੇ ਹੱਥੀਂ ਕੌਣ ਪਿਆ ਸੀਗਾ?
ਅਸ਼ੋਕ, ਮੋਂਟੀ ਤੇ ਸੋਨਾ ਦੋਨੋਂ ਪਏ ਨੇ।
ਹੂੰ
ਸੋਨੇ ਨੇ ਚਪੇੜਾਂ ਵੀ ਮਾਰੀਆਂ ਨੇ, ਮੈਨੂੰ ਫੜਿਆ ਵੀ ਆ ਉਹਨਾਂ ਨੇ, ਸਿਰ ਕੰਧ ਨਾਲ ਮਾਰਿਆ ਤੇ ਕੀ ਨਾ ਮੋਂਟੀ।
ਹੂੰ ਹੂੰ। ਤੇ ਹੈਗੇ ਕੌਣ ਨੇ ਲੋਕ? ਤੁਹਾਡੇ ਨਾਲ ਕੋਈ ਝਗੜਾ ਹੈਗਾ?
ਸਾਡੇ ਝਗੜਾ ਕੋਈ ਨਾ, ਸਾਡੀ ਜਗ੍ਹਾ ਦਾ ਝਗੜਾ ਆ। ਉਹਦੇ ਸਿਲਸਿਲੇ ਮਕਾਨ ਕਮੀਜ਼ ਮੇਰੀ ਇੱਥੋਂ ਫੜ ਕੇ ਕਮੀਜ਼ ਵੀ ਪਾੜਤੀ ਸਾਰੀ, ਸਾਰੀ ਕਮੀਜ਼ ਪਾੜਤੀ, ਚਪੇੜਾਂ ਵੀ ਮਾਰੀਆਂ ਮੇਰੇ ਮੂੰਹ 'ਤੇ, ਸਿਰ 'ਤੇ ਵੀ, ਕੰਧ ਨਾਲ ਵੀ ਚੱਕ ਕੇ ਮਾਰਿਆ ਮੈਨੂੰ।
ਹੂੰ। ਗਾਲੀ ਗਲੋਚ ਵੀ ਕੀਤੀ?
ਗਾਲੀ ਗਲੋਚ ਵੀ ਬਹੁਤ ਗੰਦੇ ਗੰਦੇ ਕੱਢਦੀ ਪਈ। ਇੱਕ ਲੇਡੀ ਆ, ਉਹ ਵੀ ਆਈ ਸੀ, ਉਹ ਵੀ ਗਾਲਾਂ ਕੱਢਦੀ ਪਈ ਸੀ ਗੰਦੀ ਗੰਦੀ।
ਕੌਣ ਸੀਗੇ ਉਹ?
ਉਹਦਾ ਨਾਂ ਨਹੀਂ ਪਤਾ, ਅਣਪਛਾਤੀ ਸੀ, ਕਦੇ ਦੇਖੀ ਵੀ ਨਹੀਂ ਅਸੀਂ, ਪਹਿਲੀ ਵਾਰ ਆਏ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਆ, ਸਾਰਾ ਕੁਝ। ਪੁਲਿਸ ਆਉਂਦੀ ਆ, ਆਣ ਕੇ ਆਪਣੀ ਕਾਰਵਾਈ ਕਰਕੇ ਚਲੀ ਜਾਂਦੀ ਆ।
ਹੂੰ। ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਕੱਲ੍ਹ ਆਈ। ਹੁਣ ਪਾਕਿਸਤਾਨ 'ਚ ਇਹ ਮੰਗ ਕਰਦੇ ਹਾਂ ਕਿ ਜੋ ਸਾਡੀ ਇਨਸਾਫ ਸਾਨੂੰ ਮਿਲਣਾ ਚਾਹੀਦਾ ਆ। ਇੱਦਾਂ ਕੱਲ੍ਹ ਨੂੰ ਕੁਛ ਵੀ ਹੋ ਸਕਦਾ। ਮੈਂ ਕੰਮ 'ਤੇ ਵੀ ਜਾਂਦਾ ਆ, ਕੱਲ੍ਹ ਨੂੰ ਮੈਂ ਆਉਣਾ ਜਾਣਾ ਵੀ ਆ ਕਿਤੇ, ਮੈਨੂੰ ਕੁਛ ਖਤਰਾ ਇਹਨਾਂ ਤੋਂ।
ਠੀਕ ਹੈ ਜੀ। ਜੀ ਆਂਟੀ, ਕੀ ਨਾਮ ਜੀ ਆਪਣਾ?
ਕਿਰਪਾਲ ਕੌਰ।
ਕੀ ਗੱਲਬਾਤ ਹੋਈ, ਕਿਹੜਾ ਝਗੜਾ?
ਸਰ, ਗੱਲਬਾਤ ਕੋਈ ਨਹੀਂ ਹੋਈ। ਘਰੇ ਅਸੀਂ ਇਹਨਾਂ ਨੇ ਕੰਧਾਂ ਢਾਉਣ ਡੇ, ਮੈਂ SHO ਸਾਹਿਬ ਨੂੰ ਬੁਲਾਇਆ ਵਾ ਫੋਨ ਕਰਕੇ। SHO ਸਾਹਿਬ ਮੌਕੇ ਤੇ ਆਇਆ, ਮੌਕਾ ਵੇਖ ਕੇ ਗਿਆ। ਮੈਂ ਗੁੜੀਆ ਨੂੰ ਕਿਹਾ, ਮੈਂ ਕਿਹਾ ਜਦੋਂ ਸਾਡੀ ਕੋਰਟ 'ਚ ਕੇਸ ਚੱਲਣ ਡਿਆ ਵਾ, ਇਹ ਆਣ ਕੇ ਮੈਂ ਕਿਹਾ ਮਕਾਨ ਢਾਉਣ ਡੇ ਆ। ਤੇ SHO ਕਹਿੰਦਾ ਵਾ ਕੋਈ ਗੱਲ ਨਹੀਂ, ਕਹਿੰਦਾ ਤੁਸੀਂ ਢਾਉਣ ਡੇ ਨਾ, ਬਣਾਉਣਗੇ ਵੀ ਆਪੇ ਕਹਿੰਦਾ।
ਹੂੰ ਹੂੰ
ਮੁੜ ਕੇ ਮੈਂ ਅਸੀਂ ਵੀਡੀਓ ਬਣਾਉਣ ਗਈ ਹੈ, ਗੁੜੀਆ ਘਰ ਵੀਡੀਓ ਬਣਾਉਣ ਗਈ, ਇਹਨਾਂ ਨੇ SHO ਦੇ ਸਾਹਮਣੇ ਕਿਹਾ, ਕਹਿੰਦਾ ਵੀਡੀਓ ਨਹੀਂ ਬਣ ਦੇਣੀ।
ਹੂੰ
ਮੁੜ ਕੇ ਫਿਰ ਜਗ੍ਹਾ ਮੈਂ ਕਿਹਾ ਨਹੀਂ ਨਾ ਬਣ ਦੇਣੀ। ਮੁੜ ਕੇ SHO ਮੈਨੂੰ ਕਿਹਾ, ਕਹਿੰਦਾ ਵੀ ਤੁਸੀਂ ਬਾਹਰੋਂ ਵੀਡੀਓ ਬਣਾ ਸਕਦੇ ਜੋ, ਤੁਸੀਂ ਅੰਦਰੋਂ ਨਹੀਂ ਬਣਾ ਸਕਦੇ। ਮੈਂ ਕਿਹਾ ਠੀਕ, ਨਹੀਂ ਬਣਾ ਸਕਦੇ। ਅਸੀਂ ਪਿਛਲੇ ਬੰਨੇ ਗਏ ਆ, ਵੀਡੀਓ ਬਣਾਉਣ ਵਾਸਤੇ ਗਏ ਆ, ਤੇ ਇਹਨਾਂ ਨੇ ਉੱਠ ਕੇ ਤੇ ਗਾਲਾਂ ਕੱਢਣ ਲੱਗ ਪਿਆ, ਤੁਸੀਂ ਵੀਡੀਓ ਨਹੀਂ ਬਣਾਉਣੀ। ਮੁੜ ਕੇ SHO ਨੂੰ ਕਹਿੰਦੇ ਆ ਵੀ ਤੂੰ ਇਹ ਵੀਡੀਓ ਬਣਾਉਂਦੇ ਆ, ਕਿ ਉਹਨੇ ਫਿਰ ਕਿਹਾ ਵੀ ਤੂੰ ਉਹਨਾਂ ਨੂੰ ਬਾਹਰੋਂ ਬਣਾਉਂਦੇ ਵੀਡੀਓ। SHO ਨੇ ਆਹ ਗੱਲ ਜ਼ਰੂਰ ਕਹੀ ਉੱਥੇ। ਉਸ ਤੋਂ ਬਾਅਦ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਹਨਾਂ ਗਾਲਾਂ ਕੱਢਣ ਲੱਗ ਪਏ, ਗਾਲਾਂ ਇਹਨਾਂ ਵੀ ਗਾਲਾਂ ਕੱਢੀਆਂ, ਆਪਾਂ ਵੀ ਕੱਢੀਆਂ। ਜਦੋਂ ਫਿਰ ਇਹ ਬੋਲਣ ਦੇ, ਫਿਰ ਅਸੀਂ ਵੀ ਤਾਂ ਬੋਲਣਾ ਹੀ ਆ। ਜਦੋਂ ਤੁਸੀਂ ਉੱਠ ਕੇ ਲੇਡੀਜ਼ ਨੂੰ ਗਾਲਾਂ ਕੱਢੋਗੇ ਤੇ ਅਸੀਂ ਕਿਉਂ ਨਹੀਂ ਬੋਲਾਂਗੇ?
ਅਸੀਂ ਕਿਸ ਤਰ੍ਹਾਂ ਚੁੱਪ ਕਰ ਜਾਂਗੇ? ਅਸੀਂ ਗਾਲਾਂ ਗੁਲਾਂ ਕੱਢ ਕੇ ਅਸੀਂ ਆਪਣੇ ਘਰ ਆ ਗਏ। ਇਹਨਾਂ ਨੇ ਮਗਰੋਂ ਜਨਾਨੀ ਮੰਗਾਈ ਆ, ਮੰਗਾ ਕੇ ਜਨਾਨੀ ਤੇ ਇਹਨਾਂ ਨੇ ਘਰੋਂ ਆਣ ਕੇ ਖਿੱਚ ਲਿਆ ਗੁੜੀਆਂ ਨੂੰ। ਮੁੜ ਕੇ ਇਹਨਾਂ ਨੇ ਜੋ ਮੋਂਟੀ ਆ, ਜੋ ਇਹਨਾਂ ਸ਼ੋਕਾ ਵਾ, ਸਾਡਾ ਸ਼ੋਕ ਜਿਹੜਾ ਡੀਲਰ ਹੈਗਾ ਵਾ, ਇਹਨੇ ਵੀ ਆਣ ਕੇ ਤੇ ਬਹੁਤਾ ਵੱਧ ਘੱਟ ਕੀਤਾ, ਡਾਂਗ ਲਿਆ ਕੇ ਫੜਾਈ ਆ। ਫਿਰ ਉਹ ਜਿਹੜੀ ਜਨਾਨੀ ਆ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਸਾਡਾ ਬੂਹਾ ਤਿੱਕਰ ਉਹਨਾਂ ਨੇ ਭੰਨਿਆ ਵਾ। ਤੇ ਸਾਨੂੰ ਕੋਈ ਇਨਸਾਫ ਨਹੀਂ ਕਿਸ ਪਾਸੇ ਨਹੀਂ ਮਿਲਦਾ। ਪਹਿਲਾਂ ਵੀ ਸਾਡੀ ਮੇਰੀ ਗੁੜੀਆਂ ਨੂੰ ਧਮਕੀਆਂ ਤਿੱਕਰ ਇਹਨਾਂ ਨੇ ਲਾਈਆਂ ਵਾ ਪੂਰੀਆਂ, ਇਹਨਾਂ ਨੇ ਬੱਚਿਆਂ ਦੇ ਬੱਚੇ ਦੇ ਨਾਲ ਕੱਪੜੇ ਤਿੱਕਰ ਪਾੜ ਦਿੱਤੇ ਇਹਨਾਂ ਨੇ। ਇਹ ਤਾਂ ਕਿੱਡੀ ਕੁ ਇਨਸਾਫ ਦੀ ਗੱਲ ਹੈਗੀ, ਦੱਸੋ ਤੇ ਸਹੀ ਮੈਨੂੰ ਕੀ ਇਨਸਾਫ ਹੈ? ਅਸੀਂ ਇਕੱਲੇ ਘਰ ਵਿੱਚ ਰਹਿੰਦੇ, ਬੱਚੇ ਮੇਰੇ ਦੋ ਕੰਮਾਂ ਤੇ ਜਾਂਦੇ ਆ, ਇਹ ਕਿਸੇ ਬੰਨੇ ਇਨਸਾਫ ਨਹੀਂ ਮਿਲਣ ਡਿਆ ਸਾਨੂੰ, ਤੇ ਕਿੱਥੋਂ ਨਹੀਂ ਸਾਨੂੰ ਕਿਸੇ ਬੰਨੇ ਨਹੀਂ ਇਨਸਾਫ ਮਿਲਣ ਡਿਆ। ਜੋ ਇਹਨਾਂ ਨੇ ਕੱਪੜੇ ਪਾੜ ਦਿੱਤੇ ਇਹਨਾਂ ਨੇ ਸਾਰੇ ਕੁੜੀ ਦੇ।
ਤੁਹਾਡੀ ਕੁੜੀ ਦੇ ਕੱਪੜੇ ਵੀ ਪਾੜੇ ਗਏ ਕਿਤੇ?
ਮੁੜ ਕੇ ਮੰਦਰੋਂ ਫੜ ਕੇ ਕੁੜੀ ਨੂੰ ਕੱਪੜਾ ਦਿੱਤਾ, ਸੋਨੇ ਨੇ ਤੇ ਮੋਂਟੀ ਨੇ ਕੱਪੜੇ ਪਾੜੇ, ਨਾਲ ਡੀਲਰ ਨੇ ਡਾਂਗ ਫੜਾਈ ਆ। ਅਸੀਂ ਮੁੜ ਕੇ ਡਾਂਗ ਤਿੱਕਰ ਖੋਈ ਇਹਨਾਂ ਕੋਲੋਂ। ਜਦੋਂ ਅਸੀਂ ਮੁੜ ਕੇ ਲੜਦੇ ਆ, ਫਿਰ ਅਸੀਂ ਤੇ ਕੁਛ ਨਾ ਕੁਛ ਕਰਨਾ, ਡਾਂਗ ਤੋੜੀ, ਅਸੀਂ ਮੁੜ ਕੇ ਬੂਹਾ ਮਾਰ ਲਿਆ। ਬੂਹਾ ਮਾਰਨ ਤੋਂ ਬਾਅਦ ਜਦੋਂ ਗਾਲਾਂ ਕੱਢਦੀ ਰਹੀ ਜਨਾਨੀ ਆਣ ਕੇ, ਪੂਰੀਆਂ ਗਾਲਾਂ ਕੱਢੀਆਂ, ਕੱਢ ਕੇ ਗਾਲਾਂ ਫਿਰ ਇਹਨਾਂ ਨੇ ਕੈਮਰੇ ਵੀ ਸਾਡੇ ਸਾਰੇ ਭੰਨੇ, ਭੰਨ ਕੇ ਕੈਮਰੇ ਦੇ ਇਹਨਾਂ ਨੇ ਕਿ
ਕਾਰਨ ਕੀ ਸਮੇਂ ਤੇ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੰਪਲੇਂਟ ਕੀਤੀ, ਹੁਣ ਵੀ ਕੀਤੀ ਹੈ, ਤੁਹਾਨੂੰ ਲੱਗਦਾ ਹੁਣ ਕੋਈ ਕਾਰਵਾਈ ਹੋਈ?
ਨਹੀਂ, ਕੋਈ ਨਹੀਂ ਲੱਗਣ ਦਿਆ ਸਾਨੂੰ ਕਾਰਵਾਈ, ਕੋਈ ਅਜੇ ਤੱਕ ਕੁਛ ਨਹੀਂ ਕਹਿਣ ਦਿਆ।
ਹੂੰ।
ਸਾਰੇ ਕੈਮਰੇ ਇਹਨਾਂ ਨੇ ਭੰਨੇ, ਸਾਨੂੰ ਹਜੇ ਤੱਕ ਨਹੀਂ ਕੁਛ ਲੱਗਣ ਡਿਆ ਵੀ ਸਾਡਾ ਕੋਈ ਇਨਸਾਫ ਮਿਲੂਗਾ ਸਾਨੂੰ। ਕੋਈ ਨਹੀਂ ਸਮਝ ਲੱਗੀ ਨਾ ਪੁਲਿਸ ਕੇ ਉੱਤੋਂ ਤੱਕ ਫੋਨ ਕੀਤਾ। ਆ ਜਿਹੜਾ ਜੇਸੀਬੀ ਵਾਲਾ ਸਦ ਲਾਗੇ ਥਾਣੇ ਦੇ ਲਾਗੇ ਹੈਗਾ ਵਾ, ਇਹ ਬਾਲਮੀਕ ਦੀ ਮੂਰਤੀ ਲਾਗੇ, ਉਹ ਤੋਂ ਤੱਕਰ ਮੈਂ ਫੋਨ ਕੀਤੇ ਆ। ਉਹ ਵੀ ਆਇਆ ਮੌਕੇ ਤੇ, ਕਹਿੰਦਾ ਢਾਉਣ ਦੋ ਕੰਧਾਂ। ਜਦੋਂ ਕੋਰਟ 'ਚ ਕੇਸ ਚੱਲਦਾ ਫਿਰ ਇਹਨਾਂ ਦਾ ਕੰਧਾਂ ਢਾਉਣ ਦਾ ਪੁਲਿਸ ਦਾ ਕੀ ਫਰਜ਼ ਬਣਦਾ ਸੀ ਵੀ ਅਸੀਂ ਕੰਧਾਂ ਢਵਾਈਏ? ਤੇ ਗਾੜੀਆਂ ਕਹਿੰਦਾ ਪੰਜ ਮੈਂ ਸਾਨੂੰ ਪੈਸੇ ਪੁਲਿਸ ਨੂੰ ਅਸੀਂ ਝਾੜ ਆਏ, ਹੁਣ ਤੁਸੀਂ ਬਾਹਰ ਨਿਕਲੋ, ਤੁਹਾਨੂੰ ਅਸੀਂ ਮਾਰਦਾ।
ਕਿੰਨਾ ਵੱਲੋਂ ਕਿਹਾ ਗਿਆ?
ਇਹਨਾਂ ਨੇ ਪੁਲਿਸ ਨੂੰ, ਉਹ ਥਾਣੇ ਵਾਲਾ ਜਿਹੜਾ ਸਦਰ ਵਾਲਾ, ਇਹ ਜੇਸੀਬੀ ਕੀ ਸੀਪੀ ਸਾਹਿਬ ਜਿਹੜੇ ਏਸੀਪੀ ਸਾਹਿਬ।
ਅੱਛਾ, ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ, ਤੇ ਸਾਡੀ ਜਿਹੜੀ ਜਗ੍ਹਾ ਵਾ, ਸਾਡੀ ਜਗ੍ਹਾ ਦਾ ਉੱਥੇ ਮਸਲਾ ਹੱਲ ਹੋਣਾ ਚਾਹੀਦਾ, ਕਿਉਂਕਿ ਸਾਡੇ ਕੋਲ ਕਾਗਜ਼ ਤਿੱਕਰ ਨਹੀਂ ਵੇਖਦੇ ਪੁਲਿਸ, ਸਾਡੇ ਕਾਗਜ਼ ਵੀ ਨਹੀਂ ਵੇਖਦੀ ਵੀ ਤੁਸੀਂ ਕਾਗਜ਼ ਵਿਖਾਉਣ ਦੇ, ਸਾਡੇ ਕਾਗਜ਼ ਹੀ ਵੇਖ ਲਓ।
ਹੂੰ। ਹੂੰ।
ਤੇ ਅੱਗੇ ਤੇ ਜਦੋਂ ਫੜ ਕੇ ਤੇ ਪਾੜੇ ਇਹਨਾਂ ਨੇ ਕੱਪੜੇ, ਮੈਂ ਹੁਣ ਕਹਿੰਦੇ ਚੁੱਕ ਕੇ ਕੁੜੀ ਨੂੰ ਮਾਰਿਆ ਇਹਨਾਂ ਨੇ ਬੜੀ ਜ਼ੋਰ ਦੀ, ਸੋਨੇ ਲੱਤਾਂ ਤਿੱਕਰ ਉਹਨਾਂ ਨੇ ਮਾਰੀਆਂ ਢਿੱਡ 'ਚ ਬੱਚੇ ਦੇ, ਤੇ ਜੇ ਸੱਟ ਲੱਗ ਗਈ ਕਿੱਦਾਂ? ਹੁਣ ਇੰਨੀ ਮੰਦੀ ਹਾਲਤ ਆ, ਹੁਣ ਦਾਖਲ ਕਰਾਉਣ ਤਿੱਕਰ ਮਜਬੂਰੀ ਆਈ ਸਾਨੂੰ ਰਾਤ ਦੀ। ਰਾਤ ਸਾਰੀ ਰਾਤ ਨਹੀਂ ਸੌਂ ਕੇ ਵੇਖਿਆ ਕੁੜੀ ਨੇ, ਤੇ ਅਸੀਂ ਤਾਂ ਹੁਣ ਦਾਖਲ ਕਰਾਉਣਾ ਹੀ ਪੈਣਾ। ਜਦੋਂ ਇਹ ਤੰਗ ਕਰਨ ਦੇ ਫਿਰ ਇੱਥੇ ਕੁਛ ਨਾ ਕੁਛ ਕਰਨਾ ਹੀ ਪੈਣਾ ਕੁੜੀ ਵਾਸਤੇ।
ਹੁਣ ਕਿਸੇ ਵੱਡੇ ਅਧਿਕਾਰੀ ਨੂੰ ਮਿਲੋਗੇ, ਦੱਸੋਗੇ ਸਰ?
ਤਾਂ ਹਾਂ, ਮਿਲਾਂਗੇ, ਜਿੱਥੋਂ ਤੱਕ ਜਾਣਾ ਪਊ ਅਸੀਂ ਜਾਵਾਂਗੇ, ਅਸੀਂ ਜਾਣਾ ਹੀ ਪੈਣਾ ਸਾਨੂੰ ਜਿੱਥੋਂ ਤੱਕ ਜਾਣਾ।
ਹੂੰ।
ਕਹਿੰਦੇ ਪਹਿਲਾਂ ਹੁਣ ਸਾਫ ਸਾਫ ਝੂਠਾ ਡੀਲਰ ਨੇ ਕਰਿਆ, ਡੀਲਰ ਨੇ ਝੂਠੇ ਇਲਜ਼ਾਮ ਲਾ ਕੇ ਤੇ ਇਹਨੇ ਵੀਡੀਓ ਕਢਵਾਈ ਹੈ, ਕੋਰਟ ਪ੍ਰੈਸ ਕਰਾਉਂਦਾ ਰਿਹਾ ਵਾ। ਇਹਨੂੰ ਆਪ ਤੂੰ ਆਪਣੀ ਜਨਾਨੀ ਵੇਖ, ਤੇਰੀ ਜਨਾਨੀ ਕਿੱਥੇ ਛੱਡ ਕੇ ਤੂੰ ਕਿੱਥੇ ਆਣ ਕੇ ਪੰਗੇ ਲੈਣ ਡਿਆ ਵਾ, ਇਹ ਤੇ ਦੱਸਿਆ ਸਾਨੂੰ। ਇਹੋ ਮੰਗ ਕਰਦੇ ਜੇ ਸਾਡਾ ਇਨਸਾਫ ਕਰਨਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਨਹੀਂ ਸਾਨੂੰ ਇਨਸਾਫ ਮਿਲਦਾ ਤਾਂ ਅਸੀਂ ਜਿੱਥੋਂ ਤੱਕ ਜਾਵਾਂਗੇ, ਅਸੀਂ ਸਾਨੂੰ ਤੇ ਜਾਣਾ ਹੀ ਪੈਣਾ। ਜੋ ਮਸਲਾ ਸਾਡਾ ਤਾਂ ਮਸਲਾ ਹੱਲ ਹੋਣਾ ਚਾਹੀਦਾ।
ਅਸੀਂ ਵੀ ਨਹੀਂ ਕੋਈ ਕਾਨੂੰਨੀ ਕਾਰਵਾਈ ਕੋਈ ਨਹੀਂ ਸਾਡੇ ਤੇ ਕਰਨ ਡਿਆ ਵੀ ਇਹਨਾਂ ਜਨਾਨੀਆਂ ਹੈਗੀਆਂ, ਇਹਨਾਂ ਨੇ ਕੀ ਕਰ ਲੈਣਾ। ਬੱਚੇ ਮੇਰੇ ਨਹੀਂ ਇੰਨੇ ਜੋਗੇ ਹੈਗੇ, ਬੱਚੇ ਕੋਈ ਵੀ ਨਹੀਂ ਇੰਨੇ ਜੋਗਾ ਹੈਗਾ ਮੇਰਾ।
ਠੀਕ
ਮੇਰੇ ਨਾਲ ਧੱਕਾ ਬੜਾ ਹੁੰਦਿਆ ਹੈ।
ਠੀਕ ਠੀਕ ਹੈ।
ਨਹੀਂ ਮਾਰਨ ਦਾ ਕੋਈ ਨੁਕਸਾਨ ਮੇਰੇ ਘਰ 'ਚ ਹੋ ਗਏ ਤੇ ਜ਼ਿੰਮੇਵਾਰ ਇਹ ਬੰਦੇ ਹੋਣਗੇ ਸਾਰੇ, ਪੁਲਿਸ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੋਊਗੀ ਜੋ ਵੀ।
ਠੀਕ।
ਉਹਦੇ ਰਿਗਾਰਡਿੰਗ ਕੱਲ੍ਹ ਇਹਨਾਂ ਦੀ ਆਪਸ ਵਿੱਚ ਝਗੜਾ ਹੋਇਆ ਵਾ ਤੇ ਲੇਡੀ ਨੇ ਕੰਪਲੇਂਟ ਕੀਤੀ ਕਿ ਮੇਰੇ ਸਿਰ 'ਤੇ ਸੱਟ ਲਾਈ ਗਈ ਉਹਨਾਂ ਦੁਆਰਾ ਅਤੇ ਗਾਲੀ ਗਲੋਚ ਕੀਤਾ ਗਿਆ ਜੀ। ਤੇ
ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਜੋ ਮੈਡੀਕਲ ਰਿਪੋਰਟ ਆਏਗੀ, ਉਹਦੇ ਬਿਹਾਫ 'ਤੇ ਪਰਚਾ ਦਰਜ ਕਰਾਂਗੇ।
ਸੀਸੀਟੀਵੀ ਦੇ ਵਿੱਚ ਵੀ ਆ ਰਿਹਾ ਵੀ ਲੜਕੀ ਦੇ ਨਾਲ ਕਾਫੀ ਜ਼ੋਰ ਨਾਲ ਉਹਨਾਂ ਨੇ ਧੱਕਾ ਮੁੱਕੀ ਵੀ ਕੀਤੀ ਆ, ਸਿਰ ਵੀ ਪਾਟਾ ਹੋਇਆ ਉਹਦਾ।
ਹਾਂਜੀ ਹਾਂਜੀ, ਦੱਸਿਆ ਤੁਹਾਨੂੰ, ਉਹਦੇ ਆਪਾਂ ਡਾਕੂਮੈਂਟ ਕੱਢ ਕੇ ਦਿੱਤਾ ਇਹਨਾਂ ਨੂੰ, ਅੱਗੇ ਜੋ ਵੀ ਰਿਜ਼ਲਟ ਆਏਗਾ, ਜੋ ਵੀ ਉਹ ਲਿਖਾਉਣਗੇ, ਉਹਦੇ ਅਕੋਰਡਿੰਗਲੀ ਆਪਾਂ ਪਰਚਾ ਦਰਜ।
ਸਰ, ਉਹਨਾਂ ਦਾ ਕਹਿਣਾ ਸੀ ਸਾਡਾ ਕੋਰਟ ਕੇਸ ਲੱਗਾ ਹੋਇਆ, ਬਕਾਇਦਾ ਫਿਰ ਵੀ ਪਾਰਟੀ ਤੋੜ ਭੰਨ ਕਰ ਰਹੀ ਸੀ ਉਹਨਾਂ ਦਾ।
ਉਹ ਸਿਵਲ ਮੈਟਰ ਹੈਗਾ, ਇਹਦੇ ਵਿੱਚ ਉਹਦੇ ਵਿੱਚ ਆਪਾਂ ਕੁਛ ਨਹੀਂ ਕਰ ਸਕਦੇ।
ਠੀਕ।
ਕੋਰਟ ਕੇਸ ਲੱਗਾ, ਕੋਰਟ 'ਚ ਕਰ ਸਕਦੇ।